ਜੇ ਤਾਂ ਸਾਂਝੇ ਪਰਿਵਾਰ ਦੀ ਕੁੜੀ ਸਾਂਝੇ ਪਰਿਵਾਰ 'ਚ ਚਲੀ ਗਈ, ਫਿਰ ਤਾਂ ਗੱਲ ਬਣ ਗਈ। ਜੇ ਸਾਂਝੇ ਪਰਿਵਾਰ ਦੇ ਵਿੱਚ ਕਹਿ ਰਹੇ ਉਸ ਵਾਲੀ ਕੁੜੀ ਚਲੀ ਗਈ, ਤਾਂ ਉਹ ਪਸ਼ੂਆਂ ਦੀਆਂ ਪੂਛਾਂ ਦੇਖ ਕੇ ਡਰ ਜਾਂਦੀ ਸੀ ਵੀ ਇੰਨਾ ਗੋਹਾ ਚੱਕਣਾ ਪਊ। ਫਿਰ ਉੱਥੇ ਕਿਤੇ ਨਾ ਕਿਤੇ ਆਪਦੀ ਚਮੜੀ ਬਚਾਉਣ ਵਾਸਤੇ ਉਹ ਹਥਿਆਰ ਬਣਾਉਂਦੀ ਸੀ ਆਪਦੇ ਬੱਚਿਆਂ ਨੂੰ। ਉੱਥੇ ਗੱਲ ਕਰਦੀ, ਲੈ ਤੈਨੂੰ ਤਾਂ ਕੁਝ ਨਹੀਂ ਦਿੱਤਾ, ਉਹਨੂੰ ਇੰਨਾ ਕੁਝ ਦਿੱਤਾ, ਮੈਨੂੰ ਪਤਾ ਹੈ।
ਹਾਂ।
ਉਹ ਮੇਰੇ ਵਰਗਾ ਹੁਣ ਕਹਿ ਵੀ ਦਿੰਦਾ ਵੀ ਨਹੀਂ ਵੀ ਇੱਕੋ ਜਿਹਾ ਦਿੱਤਾ ਸੀ ਸਾਨੂੰ ਤਾਂ, ਕਹਿਣ ਲੈ ਉਹਨੂੰ ਤਾਂ ਮੁੱਠੀ ਭਰ ਕੇ ਦੇਤੀ ਮੂੰਗਫਲੀ ਦੀ, ਤੈਨੂੰ ਦੋ ਡੱਕਰੇ ਦਿੱਤੇ ਨੇ।
ਹਾਂ।
ਉੱਥੇ ਬੱਚੇ ਦੇ ਮਨ 'ਚ ਨਫ਼ਰਤ, ਉਹਦੇ ਮੋਢੇ ਤੇ ਧਰ ਕੇ ਚਲਾਈ ਜਾਂਦੀ ਸੀ ਅਸਲਾ। ਉਹ ਮੋਢੇ ਤੇ ਧਰ ਕੇ ਉਹ ਕੁੜੀਆਂ ਨੇ ਇਸ ਤਰ੍ਹਾਂ ਦੀਆਂ ਚਲਾਈਆਂ ਵੀ ਪਰਿਵਾਰ ਘੇਰੂ ਘੇਰੂ।
ਹੂੰ, ਬਿਲਕੁਲ।
ਜਦੋਂ ਸਾਂਝਾ ਪਰਿਵਾਰ ਸੀ, ਸਾਂਭ ਸੰਭਾਲ ਬਜ਼ੁਰਗਾਂ ਦੀ ਪਤਾ ਹੀ ਨਹੀਂ ਲੱਗਦਾ ਹੁੰਦਾ ਸੀ। ਕਦੇ ਕੋਈ ਸੇਵਾ ਕਰ ਗਿਆ, ਕੋਈ ਪੈਰ ਧੋ ਗਿਆ, ਕੋਈ ਕੁਛ ਕਰ ਗਿਆ, ਕੋਈ ਵਾਲ ਵਾਹ ਗਿਆ। ਜਿਹੜੀਆਂ ਸਮੱਸਿਆਵਾਂ ਅੱਜ ਆ ਗਈਆਂ, ਕਿਸੇ ਦੇ ਨਵੇਂ ਬੱਚੇ ਦਾ ਜਨਮ ਹੁੰਦਾ ਤਾਂ ਉਹਨਾਂ ਨੂੰ ਬੱਚੇ ਪਾਲਣ ਦੀ ਟੈਨਸ਼ਨ ਹੋ ਜਾਂਦੀ ਹੈ। ਇਸੇ ਕਰਕੇ ਇਕੱਲਾ ਇਕੱਲਾ ਬੱਚਾ ਰਹਿ ਗਿਆ।
ਬਿਲਕੁਲ।
ਸਾਂਝੇ ਪਰਿਵਾਰਾਂ 'ਚ ਤਾਂ ਪਤਾ ਹੀ ਨਹੀਂ ਹੁੰਦਾ ਸੀ ਕਿਹਦੀ ਕੁਛੜ ਕੌਣ ਚੜ੍ਹਿਆ ਫਿਰਦਾ। ਹੁਣ ਔਰਤਾਂ ਨੇ ਕਿਸੇ ਦੇ ਆਂਢੀ ਗੁਆਂਢੀ ਕੋਈ ਗੱਲਾਂ ਕਰਨ ਜਾਣਾ ਹੁੰਦਾ ਜਾਂ ਕੋਈ ਮੁਸ਼ਕ ਲੈਣ ਜਾਣਾ ਹੁੰਦਾ, ਸੂਹ ਲੈਣ ਜਾਣਾ ਹੁੰਦਾ, ਤਾਂ ਉਹ ਵੀ ਨਿੱਕੇ ਜਿਹੇ ਬੱਚੇ ਨੂੰ ਗੋਦੀ ਚੱਕ ਕੇ ਅਗਲੀਆਂ ਵਗ ਜਾਂਦੀਆਂ ਸੀ।
ਹਾਂ, ਹੂੰ, ਹੂੰ।
ਉਹ ਜ਼ਰੀਆ ਸੀ ਜਾਂ ਉਂਗਲ ਫੜ ਕੇ ਵੀ ਉਹ ਬਾਹਲਾ ਬਿਰ ਬਿਰ ਜੇ ਕਰੀ ਜਾਂਦਾ ਸੀ, ਭਾਈ ਮੈਂ ਕਿਹਾ ਚੱਲ ਉਧਰ ਖੜਿਆ ਲਿਆਉਂਦੀ ਹਾਂ।
ਹਾਂ।
ਉਹ ਦੇਖਣਾ ਉਹਨੇ ਆਪਦਾ ਕੰਮ ਹੁੰਦਾ ਸੀ ਹਨਾ, ਵੀ ਕੌਣ ਆਇਆ, ਇਹਨਾਂ ਦੇ ਕੀ ਗੱਲਾਂ ਕਰਦੇ ਨੇ, ਕੱਲ੍ਹ ਰੌਲਾ ਜਿਹਾ ਹੋਇਆ ਸੀ।
ਹਾਂ। ਆਪਦਾ ਕੰਮ ਹੁੰਦਾ ਸੀ, ਹਾਂ। ਹਾਂ।
ਇਹ ਬੜੀ ਵੱਡੀ ਸਾਂਝ ਸੀ। ਤੇ ਜਦੋਂ ਤੋਂ ਇਹ ਕੁੜੀਆਂ ਨੇ ਆਪਦੇ ਜਵਾਕਾਂ ਰਾਹੀਂ ਜਾਂ ਆਪਦੇ ਘਰ ਵਾਲੇ ਨੂੰ, ਤੂੰ ਸਾਰਾ ਦਿਨ ਮੱਥਾ ਮਾਰਦਾ ਫਿਰਦਾ ਰਹਿੰਦਾ, ਉਹ ਤਾਂ ਜਾਂਦੇ ਹੀ ਨਹੀਂ, ਉਹ ਤਾਂ ਬਾਜ਼ਾਰ ਹੀ ਤੁਰਿਆ ਰਹਿੰਦਾ।
ਹੂੰ।
ਉਹਨਾਂ 'ਚ ਮਤਲਬ ਖਟਾਸ ਪਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਖਟਾਸ ਨੂੰ ਜਿਹੜਾ ਹੋਰ ਪ੍ਰੋਤਸਾਹਨ ਦਿੱਤਾ, ਉਹ ਜਿਹੜੀਆਂ ਸਾਈਡ ਵਾਲੀਆਂ ਚੀਜ਼ਾਂ ਨੇ ਉਹਨਾਂ ਨੇ ਦਿੱਤਾ।
ਹੂੰ। ਹੂੰ।
ਤੇ ਫੇਰ ਕਿਤੇ ਨਾ ਕਿਤੇ ਜਿਹੜੇ ਸਾਂਝੇ ਪਰਿਵਾਰ ਬਿਖਰਦੇ ਬਿਖਰਦੇ ਨਿੱਕੇ ਨਿੱਕੇ ਰਹਿ ਗਏ।
ਹੂੰ। ਹੂੰ।
ਤੇ ਹੁਣ ਜਿਹੜੇ ਇਕੱਲੇ ਪਰਿਵਾਰ ਰਹਿ ਗਏ ਨਾ, ਜਿਨ੍ਹਾਂ ਦੇ ਬਜ਼ੁਰਗ ਨਹੀਂ ਹੈ, ਤਾਂ ਡਰਦੇ ਤਾਂ ਇਹ ਹੈ ਨਾ ਵੀ ਤੁਹਾਨੂੰ ਸੇਵਾ ਕਰਨੀ ਪਊ।
ਹਾਂ।
ਗੱਲ ਕਰੋ ਮਾਨਸਿਕ ਪਰੇਸ਼ਾਨ ਹੋ, ਉਹਨਾਂ ਦੀ ਮਾਨਸਿਕ ਪਰੇਸ਼ਾਨੀ ਦਾ ਕਿਸੇ ਹਸਪਤਾਲ 'ਚ ਕੋਈ ਇਲਾਜ ਨਹੀਂ। ਉਹਦਾ ਕਾਰਨ ਕੀ ਹੈ? ਜੇ ਪਿਛੋਕੜ 'ਚ ਜਾਇਆ ਜਾਵੇ ਤਾਂ ਇਹੀ ਹੈ। ਹੁਣ ਦੇਖੋ, ਪਹਿਲਾਂ ਸਾਂਝੇ ਪਰਿਵਾਰਾਂ ਦਾ ਐਡਾ ਵੱਡਾ ਯੋਗਦਾਨ ਸੀ, ਕੋਈ ਤਾਂ ਲੜਦਾ ਨਹੀਂ ਸੀ, ਕੋਈ ਆਤਮ ਹੱਤਿਆ ਤਾਂ ਸ਼ਬਦ ਹੀ ਨਹੀਂ ਹੁੰਦਾ ਸੀ ਵੀ ਯਾਰ ਆਤਮ ਹੱਤਿਆ ਵੀ ਕੋਈ ਕਰਦਾ।
ਹੁੰਦਾ ਸੀ, ਬਿਲਕੁਲ।
ਹੁਣ ਸਾਡੇ ਪਿੰਡ ਵਿੱਚ ਇੱਕ ਪਹਿਲੀ ਮੌਤ ਹੋਈ, ਕੋਈ ਨੌਜਵਾਨ ਸੀ, ਉਦੋਂ ਅਸੀਂ ਤਾਂ ਨਿੱਕੇ ਨਿੱਕੇ ਸੀ, ਉਹ ਨੌਜਵਾਨ ਹੀ ਹੋਊਗਾ, ਮੈਂ ਸ਼ਕਲ ਤਾਂ ਨਹੀਂ ਦੇਖੀ।
ਹੂੰ, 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 ਹੂੰ।
ਉਹਨਾਂ ਦਾ ਉਹ ਇੰਜਣਾਂ ਦਾ ਮਿਸਤਰੀ ਸੀ, ਬੋਰਾਂ ਫੀਟਰ ਇੰਜਣਾਂ ਦਾ। ਉਹ ਨਹਿਰ ਦੇ ਉੱਪਰ ਆਉਂਦਾ, ਕੋਈ ਬਲਦ ਰੇਹੜੀ ਆਉਂਦੀ ਸੀ, ਉਹਦੇ ਪਿੱਛੋਂ ਟਕਰਾ ਕੇ ਸਿਰ ਦੇ ਵਿੱਚ ਉਹਨਾਂ ਦੇ ਪੈਪ ਵੱਜੀ, ਮੌਤ ਹੋ ਗਈ।
ਜੀ।
ਤੇ ਸਾਡੇ ਪਿੰਡ ਦੇ ਵਿੱਚ ਪੰਜ ਦਿਨ ਰੋਟੀ ਨਹੀਂ ਬਣੀ, ਇੰਨੀ ਭਾਈਚਾਰਕ ਸਾਂਝ ਸੀ।
ਜੀ।
ਲੋਕਾਂ ਨੂੰ ਲੱਗਿਆ ਵੀ ਉਹਨਾਂ ਦਾ ਨਹੀਂ ਮਰਿਆ, ਸਾਡਾ ਮਰ ਗਿਆ।
ਹਾਂ।
ਤੇ ਦਾਗ ਲੱਗਿਆ ਕਹਿੰਦੇ ਹੁੰਦੇ ਸੀ, ਜਦੋਂ ਕਿਸੇ ਦਾ ਸੰਸਕਾਰ ਹੁੰਦਾ ਨਾ, ਤਾਂ ਸਿਵਿਆਂ ਦੇ ਵਿੱਚ ਕੋਈ ਅੱਗ ਬਲਦੀ, ਚਿਤਾ ਬਲਦੀ, ਤਾਂ ਕਹਿੰਦੇ ਸੀ ਕੇਸੀ ਨਹੀਂ ਨਵਾਉਣਾ।
ਹੂੰ। ਹੂੰ। ਹੂੰ।
ਇੰਨਾ ਭਰਪਾ ਸੀ। ਉਹ ਸੀ ਕਿਹੜਾ? ਉਹ ਸਾਂਝੇ ਪਰਿਵਾਰਾਂ ਕਰਕੇ, ਕਿਉਂਕਿ ਉਦੋਂ ਕਿ ਭੌਤਿਕ ਚੀਜ਼ਾਂ ਦਾ ਵੰਡ ਵੰਡਾਰਾ ਕੋਈ ਨਹੀਂ ਸੀ।
ਹੂੰ।
ਹੁਣ ਤਾਂ ਫੋਨ ਵੀ ਮੇਰਾ ਅੱਡ, ਕਮਰਾ ਵੀ ਮੇਰਾ ਅੱਡ, ਮੋਟਰਸਾਈਕਲ ਵੀ ਮੇਰਾ ਅੱਡ, ਕੱਪੜੇ ਵੀ ਮੇਰੇ ਅੱਡ, ਪੈਨ ਵੀ ਮੇਰਾ ਅੱਡ, ਹਨਾ, ਸਾਰਾ ਹੋ ਗਿਆ।
ਬਿਲਕੁਲ, ਬਿਲਕੁਲ। ਹਾਂ। ਹਾਂ।
ਉਦੋਂ ਕੁਝ ਨਹੀਂ ਸੀ ਮੇਰਾ। ਜਿਹੜਾ ਮੰਜਾ ਜਿਹਨੂੰ ਮਿਲ ਜਾਂਦਾ ਹੁੰਦਾ, ਉਹ ਉਹਦਾ ਮਾਲਕ ਉਹੀ ਹੁੰਦਾ ਸੀ ਸਵੇਰੇ ਉੱਠਣ ਤੱਕ।
ਉਹਦਾ ਹੀ ਸੀ।
ਤੇ ਕਈ ਵਾਰੀ ਤਾਂ ਤਿੰਨ ਤਿੰਨ ਵੀ ਪਏ ਹੁੰਦੇ ਸੀ, ਦੋ ਸਰਾਣੇ ਵੱਲ ਪਏ ਹੁੰਦੇ ਸੀ, ਇੱਕ ਵਿਚਾਲੇ ਆ ਕੇ ਪੈਂਦਾਂ ਵੱਲ ਪੈ ਜਾਂਦਾ ਸੀ।
ਹਾਂ। ਹਾਂ।
ਭਾਈਚਾਰਕ ਸਾਂਝ ਸੀ। ਜਦੋਂ ਭਾਈਚਾਰਕ ਸਾਂਝ ਸੀ ਤਾਂ ਫਿਰ ਕੰਮ ਦਾ ਵੀ ਨਹੀਂ ਦੇਖਿਆ ਜਾਂਦਾ ਸੀ ਕੌਣ ਕਿਹੜਾ ਕੰਮ ਕਰਦਾ, ਇਹ ਔਖਾ ਜਾਂ ਸੌਖਾ ਹੈ, ਤੇ ਫੇਰ ਹੀ ਬਰਕਤਾਂ ਹੁੰਦੀਆਂ ਸੀ।
ਹੂੰ। ਹੂੰ।